ਸਾਧ ਸੰਗਤ, ਜਿਹੜੀਆਂ ਗੱਲਾਂ ਦੀਪ ਸਿੱਧੂ ਨੇ ਕਹੀਆਂ, ਉਦੋਂ ਤਾਂ ਲੋਕੀ ਨਹੀਂ ਸੀ ਓਨੀ ਡੂੰਘਾਈ ਨਾਲ ਲੈਂਦੇ, ਨਹੀਂ ਸੋਚਦੇ ਸੀ, ਨਹੀਂ ਸਮਝ ਸਕੇ ਉਹਨੂੰ। ਜਿਹੜੀਆਂ ਗੱਲਾਂ ਉਹਨੇ ਕਿਸਾਨ ਅੰਦੋਲਨ 'ਚ ਕਹੀਆਂ ਸੀ ਤੇ ਬਾਅਦ ਦੇ ਵਿੱਚ ਜਿਵੇਂ ਮੇਰੇ ਤੋਂ ਪਹਿਲਾਂ ਦੱਸਿਆ ਵੀ ਜਥੇਬੰਦੀਆਂ ਵਾਲੇ ਕਹਿੰਦੇ ਸੀ ਜੀ ਬਾਈ ਦੀਪ ਸਹੀ ਕਹਿੰਦਾ ਸੀ। ਸਾਧ ਸੰਗਤ, ਉਹ ਪੜ੍ਹਿਆ ਲਿਖਿਆ ਸੀ, ਉਹਨੂੰ ਸਮਝ ਸੀ ਸਾਰੀ ਗੱਲ ਦੀ। ਆਪਣੇ ਵਿੱਚ ਨਾ ਮੈਂ ਇੱਕ ਗੱਲ ਦੱਸ ਦਿੰਦਾ ਬਈ ਬਹੁਤ ਘੱਟ ਐਸੇ ਜਣੇ ਐ ਜਿਹੜੇ ਇਹ ਸਰਕਾਰ ਦੇ ਸਿਸਟਮ ਨੂੰ ਸਮਝਦੇ ਐ। ਦੀਪ ਸਿੱਧੂ ਉਹਨਾਂ ਚੋਂ ਇੱਕ ਸੀ ਜਿਹੜਾ ਸਰਕਾਰ ਦਾ ਸਾਰਾ ਤਾਣਾ ਬਾਣਾ ਸਮਝਦਾ ਸੀ ਬਈ ਇਹ ਸਰਕਾਰਾਂ ਕੀ ਚਾਹੁੰਦੀਆਂ ਐ। ਉਹ ਐਵੇਂ ਹੀ ਨਹੀਂ ਸੀ ਕਹਿੰਦਾ ਬਈ ਇਹ ਫਸਲ ਦੀ ਨਹੀਂ, ਇਹ ਨਸਲ ਦੀ ਲੜਾਈ ਹੈ। ਉਦੋਂ ਕਿਸੇ ਨੇ ਦਿਮਾਗ 'ਚ ਕਿਸੇ ਹੋਰ ਦੇ 'ਚ ਆਉਂਦੀ ਸੀ ਗੱਲ ਇਹ ਬਈ ਇਹ ਫਸਲ ਦੀ ਨਹੀਂ, ਨਸਲ ਦੀ ਲੜਾਈ ਹੈ? ਉਹ ਬਹੁਤ ਡੂੰਘੀ ਗੱਲ ਸੋਚਦਾ ਸੀ। ਸਾਧ ਸੰਗਤ ਜੀ, ਮਹਾਰਾਜ ਨੇ ਜਿੰਨੀ ਸਵਾਸਾਂ ਦੀ ਪੂੰਜੀ ਉਹਨੂੰ ਬਖਸ਼ੀ ਸੀ, ਉਹ ਆਪਣੀ ਪੂਰੀ ਕਰ ਗਿਆ। ਪਰ ਸਾਧ ਸੰਗਤ ਜੀ, ਇੱਕ ਨਾ ਜੋਤ ਜਗਾ ਗਿਆ, ਲਾ ਲਓ ਬਈ ਇੱਕ ਚੰਗਿਆੜੀ ਲਾ ਗਿਆ। ਅੱਜ ਆਪਾਂ ਉਸੇ ਲੀਕ ਦੇ ਮਗਰ ਚੱਲਦੇ ਆਂ। ਜਿੰਨੇ ਵੀ ਅੱਜ ਆਪਾਂ ਉਰੇ ਐ ਜਾਂ ਅੰਮ੍ਰਿਤਪਾਲ ਬਾਈ ਜੀ ਦੇ ਮਗਰ, ਜਿੰਨੀ ਵੀ ਕੌਮ ਦੇ ਆਪਾਂ ਸਮਝਦੇ ਆਂ ਅੰਮ੍ਰਿਤਪਾਲ ਨੂੰ, ਉਹ ਵੀ ਸਾਰੀ ਦੀਪ ਸਿੱਧੂ ਦੀ ਦੇਣ ਹੈ, ਕਿਉਂਕਿ ਉਹ ਸਦ ਅੰਮ੍ਰਿਤਪਾਲ ਨੇ ਉਸ ਕੰਮ ਨੂੰ ਸਾਂਭਿਆ ਬਈ ਆਪਾਂ ਕੌਮ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਣਾ ਹੈ। ਉਹ ਆਪਣਾ ਸਾਰਾ ਕੰਮ ਛੱਡ ਕੇ ਦੁਬਈ ਤੋਂ ਉਰੇ ਆਇਆ ਅੰਮ੍ਰਿਤਪਾਲ। ਸਾਰਾ ਕੁਝ ਬਹੁਤ ਵਧੀਆ ਤਰੀਕੇ ਨਾਲ ਉਹਨੇ ਸਾਂਭਿਆ। ਸਮਝ ਅੰਮ੍ਰਿਤਪਾਲ ਵੀ ਦੀਪ ਸਿੱਧੂ ਦੀਆਂ ਗੱਲਾਂ ਸਮਝ ਗਿਆ ਸੀ ਵੀ ਉਹ ਕੀ ਚਾਹੁੰਦਾ ਹੈ।
ਤੇ ਸਰਕਾਰ ਵੀ ਸਮਝ ਗਈ ਸੀ ਬਈ ਅੰਮ੍ਰਿਤਪਾਲ ਵੀ ਕੀ ਚਾਹੁੰਦਾ ਹੈ। ਉਸੇ ਗੱਲ ਕਰਕੇ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ 'ਚ ਬੰਦ ਕੀਤਾ NSA ਦੇ ਲਈ, NSA ਲਾ ਕੇ। ਹੋਰ ਉਹਦੇ ਨਾਲ ਹੋਰ ਵੀ ਜਿਹੜੇ ਸਿੰਘ ਸੀ ਨਾਲ ਉਹਦੇ ਤੁਰਦੇ ਸੀ, ਉਹਨਾਂ ਨੂੰ ਵੀ ਅੰਦਰ ਕਰਤਾ। ਹੁਣ ਸਾਧ ਸੰਗਤ ਜੀ, ਸਮਾਂ ਆ ਗਿਆ ਹੈ ਬਈ ਮਹਾਰਾਜ ਨੇ ਕੌਮ ਨੂੰ ਹਲੂਣਾ ਦੇ ਕੇ ਜਗਾ ਦਿੱਤਾ ਹੈ। ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ SGPC ਦੀਆਂ ਚੋਣਾਂ ਵੀ ਆ ਰਹੀਆਂ ਹੈ ਤੇ ਅੱਗੇ MLA ਦੀ ਚੋਣ ਵੀ ਆ ਰਹੀ ਹੈ। ਆਪਾਂ ਸਾਰੇ ਇਕੱਠੇ ਹੋ ਕੇ ਸਾਰਿਆਂ ਨੇ, ਸਾਧ ਸੰਗਤ, ਬਸ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਬੰਦੇ 40-40 ਸਾਲ ਹੋ ਗਏ ਪਾਰਟੀਆਂ ਨੂੰ ਚਲਾਉਂਦਿਆਂ ਨੂੰ, ਪਰ ਅੱਜ ਤੱਕ ਕੁਝ ਹਾਸਲ ਨਹੀਂ ਕੀਤਾ, ਮੈਂ ਇਹ ਚਾਹੁੰਦਾ ਵੀ ਉਹੇ ਜੇ ਪਰ ਉਹ ਬੰਦਿਆਂ ਨੂੰ ਜ਼ਰੂਰ ਨਾਲ ਲਾਇਆ ਜਾਵੇ ਜਿਨ੍ਹਾਂ ਨੇ ਕੌਮ ਨੂੰ ਕੁਝ ਦਿੱਤਾ ਹੈ, ਕੁਝ ਦੇਣ ਹੈ ਕੌਮ ਲਈ। ਸਾਰਿਆਂ ਨੂੰ ਇਕੱਠੇ ਕਰਕੇ ਆਪਾਂ ਇਲੈਕਸ਼ਨ ਲੜੀਏ, ਇਲੈਕਸ਼ਨ ਜਿੱਤ ਕੇ ਅੰਮ੍ਰਿਤਪਾਲ ਨੂੰ CM ਬਣਾ ਕੇ ਤੇ ਜੇਲ੍ਹ ਚੋਂ ਬਾਹਰ ਕੱਢੀਏ।
ਸ੍ਰੀ ਅਕਾਲ।
ਮੈਂ ਆਸ ਕਰਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਸਰਕਾਰ ਬਣਾ ਲਈਏ ਤੇ ਅੰਮ੍ਰਿਤਪਾਲ ਨੂੰ ਬਾਹਰ ਲਿਆਈਏ ਤੇ ਕੌਮ ਨੂੰ ਚੜ੍ਹਦੀ ਕਲਾ 'ਚ ਲੈ ਚੱਲੀਏ। ਮੇਰੇ ਹਿਸਾਬ 'ਚ, ਮੇਰੇ ਮਨ ਦੇ ਹਿਸਾਬ ਨਾਲ ਉਹ ਸੱਚੀ ਸ਼ਰਧਾਂਜਲੀ ਹੋਊਗੀ ਦੀਪ ਸਿੱਧੂ ਨੂੰ। ਇਸ ਲਈ ਮੈਂ ਸਾਰਿਆਂ ਤੋਂ ਬੇਨਤੀ ਕਰਦਾ ਕਿ ਆਪਾਂ ਸਾਰੇ, ਹੋਰ ਵੀ ਜਿੰਨੀਆਂ ਪਾਰਟੀਆਂ ਐ, ਸਾਰੀਆਂ ਇਕੱਠੀਆਂ ਹੋ ਕੇ ਚੱਲੀਏ, ਇਕੱਠੇ ਹੋ ਕੇ ਚੱਲੀਏ, ਤਾਂ ਕਿ ਆਪਾਂ ਕੌਮ ਦੀ ਚੜ੍ਹਦੀ ਕਲਾ ਕਰ ਸਕੀਏ। ਕਿਉਂਕਿ ਸਾਧ ਸੰਗਤ ਜੀ, ਇਸ ਕੌਮ ਦੀ ਚੜ੍ਹਦੀ ਕਲਾ ਲਈ ਬਹੁਤ ਕੁਰਬਾਨੀਆਂ ਹੋਈਆਂ ਹੈ, ਬਹੁਤ ਸ਼ਹੀਦੀਆਂ ਹੋਈਆਂ ਹੈ। ਆਪਾਂ ਹੁਣ ਮੇਰੀ ਮੇਰੀ ਛੱਡ ਕੇ ਇਕੱਠੇ ਹੋ ਕੇ ਚੱਲੀਏ, ਉਸੇ 'ਚ ਹੀ ਕੌਮ ਦੀ ਭਲਾਈ ਹੈ। ਕਿਉਂਕਿ ਸਾਧ ਸੰਗਤ, ਜਿਹੜੀ ਅੰਮ੍ਰਿਤਪਾਲ ਦੀ ਸੋਚ ਹੈ, ਜਿਵੇਂ ਅੰਮ੍ਰਿਤਪਾਲ ਨੇ, ਹੈ ਗੱਲ ਛੋਟੀ ਹੈ ਬਈ ਨਸ਼ੇ ਛਡਾਉਣੇ, ਛਡਾ ਕੋਈ ਵੀ ਸਕਦਾ ਹੈ, ਪਰ ਕਿਸੇ ਦੇ ਦਿਮਾਗ 'ਚ ਆਈ ਗੱਲ ਇਹ ਯਾਰ ਬਈ ਆਪਾਂ ਐਵੇਂ ਕਰਕੇ ਆਪਣੀ ਕੌਮ ਨੂੰ ਬਚਾਈਏ। ਇਹ ਕੰਮ ਕਰਨ ਲਈ ਵੀ ਬਹੁਤ ਹਿੰਮਤ ਚਾਹੀਦੀ ਹੈ, ਬਹੁਤ ਕੁਝ ਸੋਚਣਾ ਪੈਂਦਾ ਹੈ। ਜਥੇਬੰਦੀ ਬਣਾ ਕੇ ਜਿਵੇਂ ਉਹਨਾਂ ਨੇ ਵਰਕ ਕੀਤਾ ਵੀ ਮੈਂ ਨਸ਼ੇ ਛਡਾਵਾਂ, ਕੌਮ ਨੂੰ।